ਮੇਰਾ ਚਾਚਾ ਚਾਚੀ ਆਪਸ ਵਿੱਚ ਬੜੀ ਲੜਾਈ ਕਰਦੇ, ਕਿਉਂਕਿ ਚਾਚਾ ਥੋੜ੍ਹੀ ਵੱਡੀ ਉਮਰ ਦਾ ਸੀ ਅਤੇ ਚਾਚੀ ਘੱਟ ਉਮਰ ਦੀ ਸੀ, ਜਿਸ ਕਰਕੇ ਮੰਮੀ ਮੇਰੇ ਚਾਚੇ ਨੂੰ ਪਸੰਦ ਵੀ ਨਹੀਂ ਕਰਦੀ ਸੀ, ਜਿਸ ਕਰਕੇ ਚਾਚੀ ਉਸ ਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ। ਬਸ ਪਰਿਵਾਰ ਧੱਕੇ ਨਾਲ ਉਸ ਦਾ ਵਿਆਹ ਕਰ ਦਿੱਤਾ। ਹੁਣ ਮੈਂ ਵੀ ਘੱਟੋ ਘੱਟ 15 ਸਾਲਾਂ ਦੀ ਹੋ ਗਈ ਸੀ, ਅਜੇ ਤੱਕ ਵੀ ਉਹਨਾਂ ਵਿੱਚ ਉਹੀ ਲੜਾਈ ਰਹਿੰਦੀ ਸੀ। ਚਾਚੀ ਕੋਈ ਨਾ ਕੋਈ ਬਹਾਨਾ ਲਾ ਕੇ ਚਾਚੇ ਨਾਲ ਲੜਾਈ ਕਰਦੀ। ਇਸ ਗੱਲ ਦਾ ਹੁਣ ਮੈਨੂੰ ਵੀ ਸਮਝ ਲੱਗ ਗਈ ਸੀ, ਜਿਸ ਕਰਕੇ ਘਰ ਵਿੱਚ ਕਲੇਸ਼ ਰਹਿੰਦਾ ਸੀ, ਕਿਉਂਕਿ ਚਾਚੀ ਨੇ ਕਈ ਵਾਰੀ ਇਹ ਗੱਲ ਮੇਰੇ ਨਾਲ ਸ਼ੇਅਰ ਵੀ ਕੀਤੀ ਸੀ। ਚਾਚੀ ਨੇ ਕਿਹਾ ਸੀ ਕਿ ਇਸ ਦੇ ਨਾਲ ਮੇਰਾ ਵਿਆਹ ਐਵੇਂ ਹੀ ਕਰ ਦਿੱਤਾ, ਇਹਦੇ ਨਾਲ ਮੇਰਾ ਕੀ ਮੇਲ ਸੀ। ਚਾਚੀ ਤਾਂ ਅੱਜ ਵੀ ਉੱਦਾਂ ਹੀ ਜਵਾਨ ਪਈ ਸੀ, ਪਰ ਚਾਚਾ ਥੋੜ੍ਹਾ ਮੋਟਾ ਹੋਣ ਕਰਕੇ ਅੰਕਲ ਜਿਹਾ ਲੱਗਦਾ ਸੀ। ਪਰ ਉਸਨੇ ਕਿੰਨੀ ਵਾਰੀ ਕਿਹਾ ਸੀ, ਮੈਂ ਇਸ ਆਦਮੀ ਨਾਲ ਨਹੀਂ ਰਹਿਣਾ, ਮੈਨੂੰ ਇਹ ਬਿਲਕੁਲ ਪਸੰਦ ਨਹੀਂ, ਇਸ ਨੂੰ ਰਹਿਣ ਦਾ ਢੰਗ ਨਹੀਂ ਪਤਾ, ਨਾ ਹੀ ਬੋਲਣ ਦਾ ਪਤਾ, ਇਹ ਹਰ ਇੱਕ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦਾ। ਆਖਰ ਇੱਕ ਦਿਨ ਉਹਨਾਂ ਦੀ ਲੜਾਈ ਇਸ ਹੱਦ ਤੱਕ ਵੱਧ ਗਈ ਕਿ ਦੋਵੇਂ ਅਲੱਗ ਹੋ ਗਏ। ਚਾਚਾ ਚਾਚੀ ਨੂੰ ਛੱਡ ਕੇ ਪੇਕੇ ਘਰ ਚਲੀ ਗਈ, ਮੈਨੂੰ ਵੀ ਇੱਥੇ ਹੀ ਛੱਡ ਗਈ। ਮੈਂ ਉਸ ਦੇ ਵੱਲ ਵਾਰ-ਵਾਰ ਵੇਖ ਰਹੀ ਸੀ, ਉਸ ਨੂੰ ਆਵਾਜ਼ਾਂ ਦੇ ਰਹੀ ਸੀ, ਪਰ ਉਸ ਨੇ ਨਾ ਸੁਣੀ। ਉਹਨਾਂ ਨੂੰ ਆਪਣੇ ਪਿੰਡ ਗਏ ਕਈ ਦਿਨ ਹੋ ਗਏ। ਮੈਂ ਕਈ ਵਾਰੀ ਚਾਚੀ ਨਾਲ ਫੋਨ 'ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਆਈ। ਉਸ ਨੇ ਇੱਕ ਵਾਰ ਵੀ ਕਿਸੇ 'ਤੇ ਤਰਸ ਨਾ ਕੀਤਾ। ਇਸ ਗੱਲ ਦਾ ਮੈਨੂੰ ਬੜਾ ਦੁੱਖ ਸੀ। ਘਰ ਵਿੱਚ ਮੇਰੇ ਚਾਚਾ ਜੀ, ਮੈਂ ਅਤੇ ਮੇਰਾ ਪਿਓ ਸੀ। ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ। ਇੱਦਾਂ ਹੀ ਸਮਾਂ ਲੰਘ ਰਿਹਾ ਸੀ ਅਤੇ ਚਾਚੀ ਨੇ ਕੁਝ ਦਿਨਾਂ ਬਾਅਦ ਤਲਾਕ ਦੇ ਪੇਪਰ ਭੇਜ ਦਿੱਤੇ। ਇਸ ਤੋਂ ਬਾਅਦ ਮੈਂ ਬਹੁਤ ਹੈਰਾਨ ਸੀ। ਬੇਸ਼ੱਕ ਚਾਚੀ ਦੀ ਉਮਰ ਇੰਨੀ ਜ਼ਿਆਦਾ ਨਹੀਂ ਸੀ, ਪਰ ਚਾਚਾ ਵੀ ਤਾਂ ਜਵਾਨ ਸੀ। ਮੇਰੀ ਮਾਂ ਮਰ ਚੁੱਕੀ ਸੀ ਅਤੇ ਡੈਡੀ ਵੀ ਮੇਰੇ ਨਾਲ ਹੈਲਪ ਕਰਵਾ ਦਿਆ ਕਰਦੇ ਸੀ, ਪਰ ਮੇਰਾ ਪਿਓ ਸ਼ਰਾਬ ਦਾ ਆਦੀ ਸੀ। ਹੁਣ ਸਾਰੇ ਘਰ ਦਾ ਕੰਮ ਮੇਰੇ 'ਤੇ ਆ ਗਿਆ ਸੀ। ਉਹ ਹਰ ਰੋਜ਼ ਸ਼ਰਾਬ ਪੀ ਕੇ ਸੌਂ ਜਾਂਦੇ ਅਤੇ ਮੈਂ ਹਰ ਰੋਜ਼ ਰਾਤ ਨੂੰ ਰੋਂਦੀ, ਕਿਉਂਕਿ ਮੈਨੂੰ ਆਪਣੀ ਮਾਂ ਦੀ ਬੜੀ ਯਾਦ ਆਉਂਦੀ ਸੀ। ਹੌਲੀ-ਹੌਲੀ ਮੇਰੇ ਚਾਚੇ ਨੇ ਦੂਜਾ ਵਿਆਹ ਕਰਵਾ ਲਿਆ ਅਤੇ ਜਦੋਂ ਚਾਚੇ ਨੇ ਦੂਜਾ ਵਿਆਹ ਕਰਵਾਇਆ ਤਾਂ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਲੱਗਾ ਕਿ ਚੱਲ ਮੇਰੀ ਮਾਂ ਘਰ ਆ ਗਈ, ਉਹ ਵੀ ਮੈਨੂੰ ਆਪਣੀ ਧੀ ਵਾਂਗ ਹੀ ਸਮਝੂਗੀ, ਕਿਉਂਕਿ ਜਦੋਂ ਚਾਚੇ ਨੇ ਵਿਆਹ ਕਰਵਾਇਆ ਸੀ ਤਾਂ ਉਸਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਸੀ ਕਿ ਪੁੱਤ, ਮੈਂ ਦੂਜਾ ਵਿਆਹ ਕਰਾਉਣ ਲੱਗਿਆ, ਮੈਨੂੰ ਗਲਤ ਨਾ ਸਮਝੀਂ, ਮੈਨੂੰ ਪਤਾ ਹੁਣ ਤੂੰ ਵੀ ਜਵਾਨ ਹੋ ਗਈ ਅਤੇ ਮੈਂ ਵਿਆਹ ਕਰਵਾਉਂਦਾ ਚੰਗਾ ਨਹੀਂ ਲੱਗਦਾ, ਪਰ ਕੱਲ੍ਹ ਨੂੰ ਅਸੀਂ ਤੇਰਾ ਵੀ ਵਿਆਹ ਕਰਨਾ ਅਤੇ ਤੂੰ ਵੀ ਜਵਾਨ ਹੋ ਗਈ ਐਂ, ਮੈਂ ਤੈਨੂੰ ਘਰ ਵਿੱਚ ਇਕੱਲੇ ਨਹੀਂ ਛੱਡ ਸਕਦਾ, ਮੈਨੂੰ ਵੀ ਬਾਹਰ ਅੰਦਰ ਜਾਣਾ ਪੈਂਦਾ ਅਤੇ ਨਾਲੇ ਤੇਰਾ ਘਰ ਦਾ ਕੰਮ ਤੋਂ ਖਹਿੜਾ ਛੁੱਟ ਜਾਊਗਾ। ਮੈਨੂੰ ਇਸ ਗੱਲ ਨਾਲ ਕੋਈ ਦਿੱਕਤ ਨਾ ਹੋਈ, ਕਿਉਂਕਿ ਚਾਚੇ ਨੇ ਕਿਹਾ ਸੀ ਕਿ ਤੇਰੀ ਨਵੀਂ ਚਾਚੀ ਬੜੀ ਚੰਗੀ ਹੈ, ਤੈਨੂੰ ਬੜਾ ਪਿਆਰ ਕਰੂਗੀ। ਮੇਰੇ ਦਿਲ ਵਿੱਚ ਖੁਸ਼ੀ ਦਾ ਟਿਕਾਣਾ ਨਾ ਰਿਹਾ। ਮੈਂ ਉਹਨਾਂ ਨੂੰ ਕਿਹਾ, ਚਾਚਾ ਜੀ, ਜਲਦੀ ਜਲਦੀ ਚਾਚੀ ਨੂੰ ਲੈ ਕੇ ਆਓ। ਜਿਸ ਵਿਚੋਲਣ ਨੇ ਚਾਚੇ ਦਾ ਰਿਸ਼ਤਾ ਕਰਾਇਆ ਸੀ, ਬਸ ਉਹ ਘਰ ਆ ਕੇ ਉਹਨਾਂ ਦੇ ਸਾਈਨ ਕਰਵਾ ਕੇ ਚਾਚੀ ਨੂੰ ਘਰ ਛੱਡ ਗਈ। ਜਦੋਂ ਚਾਚੀ ਘਰ ਵਿੱਚ ਆਈ, ਉਸਨੇ ਮੈਨੂੰ ਆਉਂਦੇ ਹੀ ਘੁੱਟ ਕੇ ਜੱਫੀ ਪਾ ਲਈ। ਉਹ ਬਹੁਤ ਹੀ ਸੋਹਣੀ ਸੀ। ਉਸ ਦੇ ਕੱਪੜਿਆਂ ਵਾਲਾ ਬੈਗ ਉਸਨੇ ਮੈਨੂੰ ਦਿੱਤਾ ਅਤੇ ਕਿਹਾ, ਇਸ ਨੂੰ ਅੰਦਰ ਰੱਖ ਦੇ। ਜਦੋਂ ਮੈਂ ਬੈਗ ਰੱਖ ਕੇ ਆਈ ਤਾਂ ਉਹ ਰਸੋਈ ਵਿੱਚ ਚਾਹ ਬਣਾ ਰਹੀ ਸੀ। ਮੈਂ ਉਹਨਾਂ ਨੂੰ ਕਿਹਾ, ਚਾਚੀ ਜੀ, ਤੁਸੀਂ ਤਾਂ ਨਵੇਂ-ਨਵੇਂ ਆਏ ਹੋ, ਅੱਜ ਤੁਹਾਨੂੰ ਮੈਂ ਚਾਹ ਬਣਾ ਕੇ ਪਿਲਾਉਂਦੀ ਹਾਂ। ਤਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਬੈਠ, ਮੈਂ ਤੈਨੂੰ ਚਾਹ ਬਣਾ ਕੇ ਪਿਆਉਂਦੀ ਹਾਂ। ਫਿਰ ਅਸੀਂ ਤਿੰਨੇ ਜਣੇ ਬੈਠ ਕੇ ਚਾਹ ਪੀਣ ਲੱਗੇ। ਉਹਨਾਂ ਨੇ ਚਾਹ ਬੜੀ ਸਵਾਦ ਬਣਾਈ ਸੀ। ਸ਼ੁਰੂ ਵਿੱਚੋਂ ਮੈਨੂੰ ਬੜੇ ਪਿਆਰ ਨਾਲ ਗੱਲ ਕਰਦੀ, ਮੈਨੂੰ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ। ਮੈਂ ਤਿਆਰ ਹੋ ਕੇ ਸਕੂਲ ਜਾਂਦੀ ਅਤੇ ਮਰਜ਼ੀ ਨਾਲ ਥੋੜ੍ਹਾ ਬਹੁਤਾ ਕੰਮ ਕਰਦੀ, ਪਰ ਜ਼ਿਆਦਾ ਦਿਨ ਇਹ ਚੀਜ਼ ਨਾ ਰਹੀ। ਇੱਕ ਮਹੀਨੇ ਬਾਅਦ ਉਹਨਾਂ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਉਹ ਬਿਲਕੁਲ ਹੀ ਬਦਲ ਗਈ ਸੀ। ਮੇਰੇ ਕੋਲੋਂ ਸਾਰੇ ਘਰ ਦਾ ਕੰਮ ਕਰਾਉਂਦੀ ਤੇ ਜੇ ਮੈਂ ਥੋੜ੍ਹਾ ਜਿਹਾ ਵੀ ਜਵਾਬ ਦਿੰਦੀ ਤਾਂ ਮੈਨੂੰ ਡੰਡਾ ਲੈ ਕੇ ਕੁੱਟਣ ਲੱਗ ਜਾਂਦੀ ਸੀ। ਪਰ ਹੁਣ ਤਾਂ ਉਹ ਮੈਨੂੰ ਚਾਚੇ ਦੇ ਸਾਹਮਣੇ ਵੀ ਘੂਰ ਦਿੰਦੀ ਸੀ। ਮੈਂ ਇੱਕ ਦਿਨ ਚਾਚੇ ਕੋਲੇ ਗੱਲ ਕੀਤੀ ਕਿ ਚਾਚੀ ਮੈਨੂੰ ਬੜੀ ਨਫ਼ਰਤ ਕਰਦੀ ਆ, ਤੁਸੀਂ ਤਾਂ ਕਹਿੰਦੇ ਸੀ ਮੈਨੂੰ ਪਿਆਰ ਕਰਿਆ ਕਰੂਗੀ, ਪਰ ਉਹ ਤਾਂ ਮੈਨੂੰ ਪਿਆਰ ਹੀ ਨਹੀਂ ਕਰਦੀ। ਤਾਂ ਕਹਿਣ ਲੱਗੇ, ਚੱਲ ਕੋਈ ਨਾ, ਜੇ ਤੈਨੂੰ ਕੋਈ ਕੰਮ ਕਹਿੰਦੀ ਹੁੰਦੀ ਤੂੰ ਕਰ ਲਿਆ ਕਰ। ਕਈ ਵਾਰੀ ਤਾਂ ਉਹਨਾਂ ਨੇ ਡੈਡੀ ਦੇ ਸਾਹਮਣੇ ਜਾਣ ਬੁੱਝ ਕੇ ਮੇਰਾ ਕਸੂਰ ਕੱਢ ਦਿੱਤਾ ਤੇ ਮੈਨੂੰ ਮੇਰੇ ਪਿਓ ਤੋਂ ਵੀ ਛਿੱਤਰ ਪਵਾਏ। ਪਰ ਹੁਣ ਚਾਚਾ ਵੀ ਬਿਲਕੁਲ ਬਦਲ ਗਿਆ ਸੀ। ਉਹ ਵੀ ਜਿਵੇਂ ਚਾਚੀ ਕਹਿੰਦੀ ਉੱਦਾਂ ਹੀ ਕਰਦਾ। ਮੈਂ ਆਪਣੇ ਚਾਚੇ 'ਤੇ ਬੜੀ ਹੈਰਾਨ ਸੀ, ਇੱਕਦਮ ਕਿੱਦਾਂ ਬਦਲ ਸਕਦਾ ਸੀ। ਉਹ ਵੀ ਮੇਰੀ ਚਾਚੀ ਤੋਂ ਡਰਦਾ ਸੀ ਕਿਉਂਕਿ ਉਸ ਦਾ ਸੁਭਾਅ ਬੜਾ ਕੱਬਾ ਸੀ। ਉਹ ਮੈਨੂੰ ਮਾਰਦਾ ਸੀ। ਇੱਦਾਂ ਹੀ ਮੈਂ ਬਹੁਤ ਤੰਗ ਆ ਗਈ। ਮੈਂ ਸਕੂਲ ਵਿੱਚ ਆਪਣੀ ਇੱਕ ਸਹੇਲੀ ਨਾਲ ਗੱਲ ਕੀਤੀ ਕਿ ਮੈਂ ਆਪਣੇ ਘਰ ਵਿੱਚ ਬਹੁਤ ਦੁਖੀ ਹਾਂ, ਮੇਰੀ ਚਾਚੀ ਮੇਰੇ ਤੋਂ ਬਹੁਤ ਕੰਮ ਕਰਾਉਂਦੀ ਆ ਤੇ ਨਾ ਹੀ ਮੈਨੂੰ ਰੋਟੀ ਖਾਣ ਨੂੰ ਦਿੰਦੀ ਆ, ਕਿਉਂਕਿ ਸਾਡੇ ਘਰ ਵਿੱਚ ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ, ਹਰ ਚੀਜ਼ ਖੁੱਲ੍ਹੀ ਮਾਤਰਾ ਵਿੱਚ ਸੀ, ਪਰ ਫਿਰ ਵੀ ਉਹ ਮੈਨੂੰ ਰੋਟੀ ਘੱਟ ਦਿੰਦੀ ਸੀ। ਜਦੋਂ ਮੈਂ ਉਸ ਨੂੰ ਕਹਿੰਦੀ ਕਿ ਚਾਚੀ, ਮੇਰਾ ਇੱਕ ਰੋਟੀ ਨਾਲ ਕੁਝ ਨਹੀਂ ਬਣਦਾ, ਤਾਂ ਮੈਨੂੰ ਕਹਿ ਦਿੰਦੀ, ਕੋਈ ਨਾ, ਰੋਟੀਆਂ ਖਾ ਖਾ ਕੇ ਐਵੇਂ ਮੋਟੀ ਨਹੀਂ ਹੋਣਾ, ਕੀ ਕਰਨਾ ਇੰਨੀਆਂ ਰੋਟੀਆਂ ਖਾ ਕੇ, ਚੁੱਪ ਕਰਕੇ ਇੱਕ ਰੋਟੀ ਖਾਇਆ ਕਰ। ਮੈਂ ਤਾਂ ਇਸ ਗੱਲ 'ਤੇ ਬੜੀ ਹੈਰਾਨ ਸੀ ਕਿ ਮੇਰੀ ਰੋਟੀ ਖਾਣ 'ਤੇ ਵੀ ਉਸਨੇ ਪਾਬੰਦੀ ਲਾ ਦਿੱਤੀ ਸੀ। ਕਹਿ ਦਿੰਦੀ ਸੀ, ਮੋਟੀ ਹੋ ਗਈ ਤਾਂ ਕਿਸੇ ਨੇ ਰਿਸ਼ਤਾ ਨਹੀਂ ਲੈਣਾ। ਹੁਣ ਮੈਂ 17 ਸਾਲਾਂ ਦੀ ਹੋ ਗਈ ਸੀ। ਸਕੂਲ ਵਿੱਚ ਪੜ੍ਹਾਈ ਕਰਨ 'ਚ ਬੜੀ ਹੁਸ਼ਿਆਰ ਸੀ। ਇੱਕ ਦਿਨ ਕਿਸੇ ਨੇ ਮੇਰੇ ਲਈ ਰਿਸ਼ਤੇ ਦੀ ਦੱਸ ਪਾਈ ਤਾਂ ਮੇਰੇ ਪਿਓ ਨੇ ਜਵਾਬ ਦੇ ਦਿੱਤਾ ਕਿ ਸਾਡੀ ਕੁੜੀ ਹਜੇ 18 ਸਾਲ ਦੀ ਵੀ ਨਹੀਂ ਹੋਈ, ਹਲੇ ਪੜ੍ਹਦੀ ਆ। ਪਰ ਇਸ ਗੱਲ ਦੀ ਚਾਚੀ ਨੂੰ ਬਿੜਕ ਪੈ ਗਈ ਤੇ ਕਹਿਣ ਲੱਗੀ, ਫੇਰ ਕੀ ਹੋਇਆ ਜੇ ਪੜ੍ਹਦੀ ਆ, ਆਪਾਂ ਰੋਕਾ ਕਰ ਲੈਂਦੇ ਹਾਂ। ਪਰ ਡੈਡੀ ਇਸ ਗੱਲ ਲਈ ਨਾ ਮੰਨੇ। ਫਿਰ ਸਮਾਂ ਲੰਘਦਾ ਗਿਆ। ਮੈਂ ਉਦੋਂ 12ਵੀਂ 'ਚ ਹੋ ਗਈ ਸੀ। ਹੁਣ ਮੈਂ ਆਪਣੀ ਚਾਚੀ ਨੂੰ ਉਲਟਾ ਜਵਾਬ ਦਿੰਦੀ। ਪਹਿਲਾਂ ਤਾਂ ਮੈਂ ਉਸ ਦੇ ਅੱਗੇ ਬੋਲਦੀ ਨਹੀਂ ਸੀ ਤੇ ਹੁਣ ਮੈਂ ਉਸ ਨੂੰ ਕਹਿ ਦਿੱਤਾ ਸੀ ਕਿ ਜੋ ਤੁਸੀਂ ਮੇਰੇ ਨਾਲ ਕਰੋਗੇ ਉੱਦਾਂ ਹੀ ਭੁਗਤੋਗੇ। ਜਦੋਂ ਮੈਂ ਤੁਹਾਨੂੰ ਅਜਿਹੀਆਂ ਗੱਲਾਂ ਕਹਿੰਦੀ ਤਾਂ ਉਹ ਮੇਰੇ 'ਤੇ ਬੜਾ ਰੋਹਬ ਮਾਰਦੀ ਸੀ, ਮੈਨੂੰ ਕੁੱਟ ਦਿੰਦੀ ਸੀ, ਪਰ ਮੈਂ ਵੀ ਹੁਣ ਉਸ ਅੱਗੇ ਬੋਲ ਪੈਂਦੀ ਸੀ। ਮੇਰੇ ਨਾਲ ਹਰ ਗੱਲ ਵਿੱਚ ਉਹ ਜੈਲਸੀ ਫੀਲ ਕਰਦੀ, ਮੈਨੂੰ ਬੁਲਾਉਂਦੀ ਤੱਕ ਵੀ ਨਹੀਂ ਸੀ। ਉਸ ਦੇ ਦਿਲ 'ਚ ਮੇਰੇ ਲਈ ਨਫ਼ਰਤ ਸੀ। ਫਿਰ ਉਸ ਨੇ ਮੇਰਾ ਰਿਸ਼ਤਾ ਕਰਵਾਇਆ, ਜਿੱਥੇ ਮੇਰਾ ਸਭ ਕੁਝ ਟੁੱਟ ਗਿਆ ਸੀ। ਉਸ ਨੇ ਪਤਾ ਨਹੀਂ ਆਪਣੀ ਕਿਸ ਸਹੇਲੀ ਨਾਲ ਮਿਲ ਕੇ ਮੇਰਾ ਰਿਸ਼ਤਾ ਇੱਕ ਵੱਡੀ ਉਮਰ ਦੇ ਬੰਦੇ ਨਾਲ ਪੱਕਾ ਕਰ ਦਿੱਤਾ। ਉਹ ਕੋਈ ਥੋੜ੍ਹੀ ਉਮਰ ਦਾ ਵੱਡਾ ਨਹੀਂ ਸੀ, ਬਹੁਤ ਵੱਡੀ ਉਮਰ ਦਾ ਸੀ। ਮੈਨੂੰ ਇਸ ਗੱਲ ਦਾ ਉਦੋਂ ਪਤਾ ਲੱਗਾ ਜਦੋਂ ਮੈਂ ਮੁੰਡੇ ਦੀ ਫੋਟੋ ਵੇਖੀ ਤੇ ਮੇਰੇ ਪਿਓ ਨੇ ਕਈ ਵਾਰੀ ਚਾਚੀ ਨੂੰ ਕਿਹਾ ਕਿ ਅਸੀਂ ਇੱਕ ਵਾਰੀ ਮੁੰਡੇ ਨੂੰ ਮਿਲਣਾ ਚਾਹੁੰਦੇ ਹਾਂ, ਪਰ ਉਹ ਹਰ ਵਾਰੀ ਕਹਿ ਦਿੰਦੀ, ਮੇਰੀ ਸਹੇਲੀ ਨਾਲ ਜਾ ਕੇ ਮੈਂ ਘਰ-ਬਾਰ ਵੇਖ ਲਿਆ, ਸਭ ਕੁਝ ਵਧੀਆ, ਵਹਿਮ ਨਾ ਕਰੋ। ਪਰ ਮੇਰੇ ਪਿਓ ਨੇ ਜਿੱਦ ਕੀਤੀ ਤੇ ਘਰ ਵੇਖਣ ਗਏ। ਘਰ-ਬਾਰ ਤਾਂ ਪਸੰਦ ਸੀ, ਪਰ ਡੈਡੀ ਕਹਿਣ ਲੱਗੇ, ਮੁੰਡੇ ਦੀ ਉਮਰ ਥੋੜ੍ਹੀ ਜ਼ਿਆਦਾ। ਮੇਰੀ ਚਾਚੀ ਕਹਿਣ ਲੱਗੀ, ਕਿਧਰੇ ਨਹੀਂ ਜ਼ਿਆਦਾ, ਮੈਂ ਸਭ ਕੁਝ ਦੇਖ ਪਰਖ ਕੇ ਕੀਤਾ। ਤੇ ਉਸਨੇ ਆਪਣੀ ਲੱਤ ਉੱਤੇ ਰੱਖੀ। ਹੁਣ ਮੇਰੇ ਪਿਓ ਦੇ ਵੱਸ ਵਿੱਚ ਕੁਝ ਨਹੀਂ ਸੀ। ਮੁੰਡਾ ਵੇਖਣ ਵਿੱਚ ਠੀਕ-ਠਾਕ ਸੀ, ਪਰ ਉਮਰ ਵਿੱਚ ਬਹੁਤ ਵੱਡਾ ਸੀ। ਜਦੋਂ ਮੈਂ ਵਿਆਹ ਕੇ ਉਸਦੇ ਘਰ ਵਿੱਚ ਗਈ ਤਾਂ ਉਸਦੇ ਘਰ ਦਾ ਮਾਹੌਲ ਵੇਖ ਕੇ ਮੈਂ ਹੈਰਾਨ ਸੀ। ਉਸ ਘਰ ਵਿੱਚ ਬਹੁਤ ਜਾਣੇ ਸੀ। ਮੇਰੇ ਦੋ ਦਿਓਰ, ਇੱਕ ਮੇਰਾ ਘਰ ਵਾਲਾ ਸੀ। ਮੇਰੇ ਦੋਵੇਂ ਦਿਓਰ ਅਜੇ ਕੁਆਰੇ ਸੀ, ਕਿਉਂਕਿ ਮੇਰੇ ਘਰ ਵਾਲੇ ਦੋਵੇਂ ਭਰਾਵਾਂ ਨਾਲੋਂ ਵੱਡਾ ਸੀ ਤੇ ਤਿੰਨ ਭੈਣਾਂ ਸੀ। ਉਹ ਵੀ ਤਿੰਨੋਂ ਅਜੇ ਕੁਆਰੀਆਂ ਸੀ। ਤੇ ਮੇਰੇ ਸੱਸ ਸਹੁਰਾ ਤੇ ਇੱਕ ਛੜਾ ਚਾਚਾ ਘਰ ਵੀ ਸੀ। ਇੰਨੇ ਜਣੇ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਇਸ ਗੱਲ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਪਰਿਵਾਰ ਵੱਡਾ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਸਾਰੇ ਭੈਣ ਭਰਾ ਅਜੇ ਕੁਆਰੇ ਆ। ਮੈਂ ਤਾਂ ਉਹਨਾਂ ਨੂੰ ਵੇਖ ਕੇ ਇਹੀ ਗੱਲ ਤੇ ਹੈਰਾਨ ਸੀ ਕਿ ਇਸ ਨੇ ਹਾਲੇ ਤੱਕ ਆਪਣੀ ਕੁੜੀਆਂ ਦਾ ਵਿਆਹ ਕਿਉਂ ਨਹੀਂ ਕੀਤਾ, ਜਦੋਂ ਕਿ ਉਮਰ ਵਿੱਚ ਵੱਡੀਆਂ ਸੀ। ਸਾਰਾ ਪਰਿਵਾਰ ਹੀ ਕੁਆਰਾ ਸੀ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਂ ਉਸ ਘਰ ਵਿੱਚ ਐਡਜਸਟ ਕਰਨ ਦੀ ਕੋਸ਼ਿਸ਼ ਕਰਦੀ ਰਹੀ। ਮੈਂ ਆਪਣੀ 12ਵੀਂ ਦੀ ਪੜ੍ਹਾਈ ਉਦੋਂ ਪੂਰੀ ਕਰ ਲਈ ਸੀ ਜਦੋਂ ਮੇਰਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ। ਇਸ ਬਾਰੇ ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤੇ ਮੈਨੂੰ ਕਹਿਣ ਲੱਗਾ, ਲੈ ਹੁਣ ਤੇਰਾ ਵਿਆਹ ਹੋ ਗਿਆ, ਹੁਣ ਪੜ੍ਹਾਈ ਕਰਕੇ ਕੀ ਕਰਨਾ, ਚੁੱਪ ਕਰਕੇ ਘਰ 'ਚ ਰਹਿ। ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਇੰਨੇ ਸੁਪਨੇ ਲੈ ਕੇ ਆਈ ਸੀ। ਉਹ ਮੇਰਾ ਕਹਿਣਾ ਤਾਂ ਮੰਨਦਾ ਸੀ, ਪਰ ਆਪਣੇ ਪਰਿਵਾਰ ਤੋਂ ਡਰਦਾ ਸੀ। ਉਮਰ ਵਿੱਚ ਵੱਡਾ ਸੀ, ਪਰ ਵੇਖਣ ਵਿੱਚ ਠੀਕ ਸੀ। ਉਹ ਘਰ ਵਿੱਚ ਕੰਮ ਕਰਨ ਵਾਲੀਆਂ ਮੈਂ ਤੇ ਮੇਰੀ ਸੱਸ ਸੀ, ਬਾਕੀ ਸਾਰੇ ਖਾਣ ਵਾਲੇ ਸੀ, ਜਿਸ ਕਰਕੇ ਮੈਨੂੰ ਬੜਾ ਔਖਾ ਲੱਗਦਾ, ਕਿਉਂਕਿ ਪੇਕੇ ਪਰਿਵਾਰ ਵਿੱਚ ਮੈਂ ਘਰ ਦਾ ਸਾਰਾ ਕੰਮ ਕਰਦੀ ਸੀ ਤੇ ਉੱਥੇ ਜਾ ਕੇ ਵੀ ਮੈਨੂੰ ਸਾਰਾ ਹੀ ਕਰਨਾ ਪਿਆ। ਜੇ ਲੇਟ ਉੱਠਦੀ ਤਾਂ ਸਹੁਰਾ ਬੋਲਦਾ। ਲੱਗਦਾ ਸੀ ਜਿੱਦਾਂ ਕਿਸਮਤ ਮਾੜੀ ਆ, ਮੇਰੇ ਕਰਮਾਂ 'ਚ ਸੁੱਖ ਹੀ ਨਹੀਂ ਲਿਖਿਆ। ਹੁਣ ਮੈਂ ਕੀ ਕਰ ਸਕਦੀ ਸੀ, ਹੁਣ ਤਾਂ ਇੱਥੇ ਹੀ ਕੱਟਣਾ ਪੈਣਾ ਸੀ। ਡੈਡੀ ਮੈਨੂੰ ਕਈ ਵਾਰੀ ਮਿਲਣ ਆ ਜਾਂਦੇ ਤੇ ਪੁੱਛਦੇ ਸੀ ਸਾਰਾ ਪਰਿਵਾਰ ਕਿੱਦਾਂ, ਤਾਂ ਮੈਂ ਕਹਿ ਦਿੰਦੀ ਸੀ ਠੀਕ ਆ। ਉਹਨਾਂ ਨੇ ਕਿਹਾ, ਜੇ ਤੈਨੂੰ ਕੁਝ ਕਹਿੰਦੇ ਵੀ ਆ ਤੂੰ ਬੋਲਿਆ ਨਾ ਕਰ, ਤੂੰ ਮੇਰੀ ਸਿਆਣੀ ਧੀ ਬਣ ਕੇ ਰਹੀਂ, ਤੂੰ ਕਦੇ ਵੀ ਸਾਡੇ 'ਤੇ ਉਂਗਲ ਨਾ ਚੁੱਕੀਂ। ਮੈਨੂੰ ਹਰ ਪਾਸੇ ਕੈਦ ਜਿਹੀ ਲੱਗਦੀ ਸੀ। ਨਿਆਣੇ ਹੁੰਦੇ ਮਾਂ ਛੱਡ ਗਈ ਤੇ ਫਿਰ ਚਾਚੀ ਨੇ ਮੈਨੂੰ ਬਹੁਤ ਤੰਗ ਕੀਤਾ। ਮੇਰੇ ਸਹੁਰੇ ਘਰ ਵਿੱਚ ਮੈਂ ਅਜੀਬ ਗੱਲਾਂ ਵੇਖੀਆਂ ਸੀ। ਮੈਂ ਵੇਖਿਆ ਸੀ ਸ਼ਾਮ ਦੇ ਸਮੇਂ ਮੇਰੀਆਂ ਤਿੰਨੋਂ ਨਣਦਾਂ ਕੋਠੇ 'ਤੇ ਚੜ੍ਹ ਜਾਂਦੀਆਂ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ। ਮੈਨੂੰ ਇਹ ਹੁੰਦਾ ਸੀ ਚੱਲ ਘਰ ਦਾ ਕੰਮ ਹੀ ਕਰਵਾ ਦੇਣ, ਪਰ ਉਹ ਕੋਠੇ 'ਤੇ ਬੈਠ ਕੇ ਪਤਾ ਨਹੀਂ ਕੀ ਕਰਦੀਆਂ। ਕਈ ਵਾਰ ਤਾਂ ਘਰੋਂ ਸਵੇਰੇ ਨਿਕਲ ਜਾਂਦੀਆਂ ਤੇ ਸ਼ਾਮ ਨੂੰ ਆਉਂਦੀਆਂ ਸੀ। ਕੱਪੜੇ ਬੜੇ ਅਜੀਬ ਢੰਗ ਦੇ ਪਾਉਂਦੀਆਂ ਸੀ। ਮੇਰੇ ਨਾਲੋਂ ਤਾਂ ਵੱਡੀਆਂ ਸੀ, ਪਰ ਅਜੇ ਤੱਕ ਉਹਨਾਂ ਦਾ ਵਿਆਹ ਨਹੀਂ ਹੋਇਆ ਸੀ। ਇੱਕ ਦਿਨ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਅਜਿਹਾ ਕੁਝ ਵੇਖਿਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਨੂੰ ਸਾਰਾ ਕੰਮ ਕਰਕੇ ਯਾਦ ਆਇਆ ਕਿ ਹੁਣ ਮੇਰੇ ਪਿਓ ਦਾ ਘਰ ਨਹੀਂ, ਮੈਂ ਉਹਨਾਂ ਦੇ ਕਮਰੇ ਦੀ ਸਫਾਈ ਕਰਨੀ ਸੀ। ਸਫਾਈ ਕਰਦੇ ਕਰਦੇ ਮੈਨੂੰ ਕੁਝ ਅਜਿਹਾ ਮਿਲਿਆ ਜੋ ਮੈਂ ਸੋਚਿਆ ਨਹੀਂ ਸੀ। ਚਾਦਰ ਝਾੜੀ ਤਾਂ ਵੇਖਿਆ ਕੁਝ ਕੁੜੀਆਂ ਦੀਆਂ ਫੋਟੋਆਂ ਬੈੱਡ ਦੀ ਚਾਦਰ ਦੇ ਥੱਲੇ ਪਈਆਂ ਸੀ, ਉਹ ਵੀ ਅਜੀਬ ਜਿਹੇ ਕੱਪੜਿਆਂ ਵਿੱਚ ਖਿੱਚੀਆਂ ਹੋਈਆਂ ਤੇ ਨਾਲ ਬੈਠ ਕੇ ਸ਼ਰਾਬ ਪੀ ਰਿਹਾ ਸੀ। ਮੈਂ ਵੇਖ ਕੇ ਹੈਰਾਨ ਹੀ ਰਹਿ ਗਈ, ਕਿਉਂਕਿ ਉਹਨਾਂ ਸਾਰੀਆਂ ਫੋਟੋਆਂ ਦੇ ਪਿੱਛੇ ਮੋਬਾਈਲ ਨੰਬਰ ਲਿਖੇ ਸੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਮੇਰਾ ਸਹੁਰਾ ਇਹਨਾਂ ਕੁੜੀਆਂ ਨਾਲ ਗਲਤ ਕਰ ਰਿਹਾ ਹੋਣਾ, ਪਰ ਉਹ ਕੁੜੀਆਂ ਵੀ ਉਹਨਾਂ ਫੋਟੋਆਂ ਵਿੱਚ ਠੀਕ-ਠਾਕ ਬੈਠੀਆਂ ਸੀ। ਮੈਂ ਅਜੇ ਫੋਟੋਆਂ ਵੇਖ ਹੀ ਰਹੀ ਸੀ ਕਿ ਇੱਕਦਮ ਮੇਰਾ ਸਹੁਰਾ ਅੰਦਰ ਆ ਗਿਆ। ਮੈਨੂੰ ਪਤਾ ਹੀ ਨਾ ਲੱਗਾ ਕਦੋਂ ਘਰ 'ਚ ਆਇਆ ਤੇ ਆਪਣੇ ਕਮਰੇ 'ਚ ਬੈਠ ਗਿਆ। ਜਦੋਂ ਉਸਨੇ ਮੇਰੇ ਹੱਥ ਵਿੱਚ ਫੋਟੋਆਂ ਵੇਖੀਆਂ ਤਾਂ ਮੈਂ ਬਹੁਤ ਜ਼ਿਆਦਾ ਡਰ ਗਈ। ਹੁਣ ਮੈਂ ਕੀ ਕਰਾਂ? ਮੈਂ ਛੇਤੀ-ਛੇਤੀ ਫੋਟੋਆਂ ਉੱਥੇ ਸੁੱਟ ਕੇ ਕਮਰੇ 'ਚੋਂ ਬਾਹਰ ਆ ਗਈ। ਪਤਾ ਨਹੀਂ ਉਹਨੇ ਵਿੱਚ ਫੋਟੋਆਂ ਚੁੱਕ ਕੇ ਕਿੱਥੇ ਲੁਕੋ ਲਈਆਂ। ਸ਼ਾਮ ਨੂੰ ਮੈਨੂੰ ਕਿਹਾ ਕਿ ਮੇਰੇ ਕਮਰੇ ਵਿੱਚ ਹੋ ਕੇ ਜਾਈਂ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ। ਤੇ ਜਦੋਂ ਸ਼ਾਮ ਨੂੰ ਡਰਦੇ-ਡਰਦੇ ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਉਸਨੇ ਮੈਨੂੰ ਬੜੀ ਅਜੀਬ ਜਿਹੀ ਗੱਲ ਕਹੀ। ਉਸਨੇ ਮੈਨੂੰ ਕਿਹਾ ਕਿ ਵੇਖ, ਹੁਣ ਘਰ ਵਿੱਚ ਕੋਈ ਨਹੀਂ ਆ, ਜੋ ਗੱਲ ਮੈਂ ਤੇਰੇ ਨਾਲ ਕਰਨੀ ਆ ਉਹ ਮੈਂ ਇਕੱਲੀ ਕਰ ਸਕਦਾ। ਮੇਰੀ ਸੱਸ ਉਸ ਵੇਲੇ ਗੁਆਂਢ ਵਿੱਚ ਗਈ ਹੋਈ ਸੀ ਤੇ ਕੁੜੀਆਂ ਘਰ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ ਦੱਸੋ। ਜੋ ਉਸਨੇ ਮੈਨੂੰ ਕਿਹਾ ਮੈਂ ਸੁਣ ਕੇ ਹੈਰਾਨ ਰਹਿ ਗਈ। ਕਹਿਣ ਲੱਗਾ, ਮੈਨੂੰ ਪੈਸੇ ਚਾਹੀਦੇ ਆ, ਕਿਸੇ ਤਰ੍ਹਾਂ ਵੀ ਲੈ ਕੇ ਆਓ।
ਮੇਰੀਆਂ ਕੁੜੀਆਂ ਮੈਨੂੰ ਹਰ ਰੋਜ਼ ਪੈਸੇ ਲਿਆ ਕੇ ਦਿੰਦੀਆਂ ਨੇ। ਮੈਂ ਉਹਨਾਂ ਨੂੰ ਕਿਹਾ, ਪੈਸੇ ਲਿਆ ਕੇ ਦਿੰਦੀਆਂ ਨੇ, ਇਸ ਦਾ ਕੀ ਮਤਲਬ? ਕਹਿਣ ਲੱਗਿਆ, ਜਿੱਥੋਂ ਮਰਜ਼ੀ ਜਾਓ, ਸਵੇਰੇ ਨਿਕਲੋ ਤੇ ਸ਼ਾਮ ਨੂੰ ਘਰ ਆਓ, ਪਰ ਪੈਸੇ ਲਿਆ ਕੇ ਦਿਓ, ਕਿਉਂਕਿ ਇਸ ਘਰ ਵਿੱਚ ਖਰਚਾ ਇੱਦਾਂ ਹੀ ਚੱਲਦਾ। ਮੈਂ ਹੈਰਾਨ ਹੋ ਗਈ ਸੀ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਉਹ ਮੈਨੂੰ ਕਹਿਣ ਲੱਗੇ, ਮੈਨੂੰ ਪਤਾ ਤੂੰ ਸਮਝ ਗਈ ਹੋਏਗੀ, ਦੁਬਾਰਾ ਕਹਿਣ ਦੀ ਲੋੜ ਨਹੀਂ, ਬਸ ਇਸ ਘਰ ਵਿੱਚ ਇੱਦਾਂ ਹੀ ਚੱਲਦਾ। ਇੰਨੀ ਗੱਲ ਕਹਿ ਕੇ ਉਹ ਚਲਾ ਗਿਆ ਸੀ, ਪਰ ਮੈਂ ਹੈਰਾਨ ਸੀ। ਜਦੋਂ ਮੇਰਾ ਘਰ ਵਾਲਾ ਆਇਆ, ਮੈਂ ਉਸ ਨੂੰ ਸਾਰੀ ਗੱਲ ਦੱਸੀ, ਪਰ ਚੁੱਪ ਕਰ ਗਿਆ, ਜਿਵੇਂ ਉਸ ਨੂੰ ਇਸ ਗੱਲ ਨਾਲ ਕੋਈ ਫਰਕ ਹੀ ਨਾ ਪਿਆ ਹੋਵੇ। ਮੈਂ ਬੜੀ ਪਰੇਸ਼ਾਨ ਸੀ ਕਿਉਂਕਿ ਉਸ ਨੂੰ ਇਸ ਗੱਲ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਸੀ, ਪਰ ਉਸ ਨੇ ਇਸ ਗੱਲ ਵੱਲ ਕੋਈ ਧਿਆਨ ਹੀ ਨਾ ਦਿੱਤਾ ਤੇ ਜਦੋਂ ਮੈਂ ਦੁਬਾਰਾ ਪੁੱਛਿਆ ਤਾਂ ਕਹਿਣ ਲੱਗਾ, ਡੈਡੀ ਬਸ ਇੱਦਾਂ ਦਾ ਹੀ ਆ, ਜਿੱਦਾਂ ਡੈਡੀ ਕਹਿੰਦੇ ਆ ਘਰ ਵਿੱਚ ਤਾਂ ਉੱਦਾਂ ਹੀ ਹੁੰਦਾ। ਮੈਂ ਉਹਨਾਂ ਨੂੰ ਕਿਹਾ, ਉੱਦਾਂ ਹੁੰਦਾ ਦਾ ਮਤਲਬ ਕੀ ਆ? ਤੁਹਾਨੂੰ ਨਹੀਂ ਸਮਝ ਲੱਗਦੀ ਕਿ ਡੈਡੀ ਮੈਨੂੰ ਕਿਸ ਕੰਮ ਲਈ ਕਹਿ ਰਹੇ ਨੇ? ਉਸਨੇ ਕਿਹਾ ਕਿ ਮੈਂ ਸਵੇਰੇ ਚਲੀ ਜਾਵਾਂ ਤੇ ਸ਼ਾਮ ਨੂੰ ਉਹਨਾਂ ਦੀ ਤਲੀ 'ਤੇ ਪੈਸੇ ਰੱਖਾਂ। ਉਹ ਪੈਸੇ ਕਿੱਦਾਂ ਰੱਖਣੇ ਨੇ? ਇਹ ਗੱਲ ਤਾਂ ਹੁਣ ਮੈਂ ਵੀ ਵੇਖ ਲਈ ਸੀ। ਉਹਨਾਂ ਦੀਆਂ ਕੁੜੀਆਂ ਸਵੇਰੇ ਘਰੋਂ ਜਾਂਦੀਆਂ ਤੇ ਸ਼ਾਮ ਨੂੰ ਆਉਂਦੀਆਂ। ਲੱਗਦਾ ਸੀ ਉਹ ਕਿਸੇ ਜੋਬ 'ਤੇ ਲੱਗੀਆਂ ਹੋਣਗੀਆਂ, ਪਰ ਹੁਣ ਪਤਾ ਲੱਗ ਗਿਆ ਸੀ ਉਹ ਜੋਬ 'ਤੇ ਨਹੀਂ, ਸਗੋਂ ਪੁੱਠੇ ਕੰਮ ਕਰਦੀਆਂ ਸੀ ਤੇ ਪੈਸੇ ਕਮਾ ਕੇ ਲਿਆਉਂਦੀਆਂ ਸੀ। ਇੰਨੀ ਦੇਰ ਤੱਕ ਮੇਰਾ ਸਹੁਰਾ ਕਮਰੇ 'ਚ ਆਇਆ ਤੇ ਉਸਨੇ ਮੇਰੀ ਬਾਂਹ ਫੜੀ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਧੱਕਾ ਦੇ ਕੇ ਬਾਹਰ ਚਲੀ ਗਈ। ਜਦੋਂ ਮੈਂ ਗੁਆਂਢੀਆਂ ਦੇ ਘਰ ਗਈ ਤਾਂ ਮੇਰੀ ਸੱਸ ਮੇਰੇ ਪਿੱਛੇ ਹੀ ਚਲੀ ਗਈ। ਮੇਰੀ ਸੱਸ ਮੇਰੀ ਬਾਂਹ ਫੜ ਕੇ ਲੈ ਕੇ ਆਈ। ਇਸ ਤੋਂ ਪਹਿਲਾਂ ਮੈਂ ਗੁਆਂਢੀਆਂ ਨੂੰ ਕੋਈ ਗੱਲ ਦੱਸਦੀ, ਮੇਰੀ ਸੱਸ ਨੇ ਮੈਨੂੰ ਘਰ ਆ ਕੇ ਇੱਕ ਗੱਲ ਸਮਝਾਈ ਕਿ ਤੂੰ ਕਦੇ ਵੀ ਗੁਆਂਢ ਵਿੱਚ ਗੱਲ ਨਾ ਕਰੀਂ, ਆਪਣੀ ਦੋਵਾਂ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਤੇਰਾ ਸਹੁਰਾ ਇਸ ਘਰ ਵਿੱਚ ਤੇਰਾ ਰਹਿਣਾ ਮੁਸ਼ਕਲ ਕਰ ਦਊਗਾ। ਮੈਂ ਉਹਨਾਂ ਨੂੰ ਕਿਹਾ, ਮੰਮੀ, ਇਹ ਕਿੱਦਾਂ ਦੀਆਂ ਗੱਲ ਕਰ ਰਹੇ ਹੋ? ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ, ਮੈਂ ਹੁਣ ਇੱਥੇ ਨਹੀਂ ਰਹਿਣਾ ਚਾਹੁੰਦੀ। ਮੇਰੀ ਸੱਸ ਰੋਣ ਲੱਗੀ ਤੇ ਕਹਿਣ ਲੱਗੀ, ਪੁੱਤ, ਮੇਰੇ ਹੱਥ ਵਿੱਚ ਕੁਝ ਨਹੀਂ, ਜੋ ਕੁਝ ਆ ਤੇਰੇ ਸਹੁਰੇ ਕੋਲ ਆ, ਤੇਰਾ ਕੋਲੋਂ ਚਾਹੁੰਦਾ ਉਹੀ ਕੁਝ ਕਰ। ਉਹ ਮੇਰੇ ਕੋਲੋਂ ਵੀ ਕਰਵਾਉਂਦਾ ਰਿਹਾ, ਮੇਰੀ ਸਾਰੀ ਜ਼ਿੰਦਗੀ ਲੰਘਾਈ ਆ, ਕਿਉਂਕਿ ਹੁਣ ਮੇਰੇ ਘਰ ਵਾਲੇ ਵਿੱਚੋਂ ਹੌਸਲਾ ਆ ਗਿਆ ਸੀ ਜੋ ਉਸ ਵਿੱਚ ਪਹਿਲਾਂ ਚਾਹੀਦਾ ਸੀ। ਉਸਨੇ ਹਿੰਮਤ ਰੱਖੀ ਕਿ ਮੈਂ ਆਪਣੀ ਘਰਵਾਲੀ ਤੋਂ ਕਦੇ ਗਲਤ ਕੰਮ ਨਹੀਂ ਕਰਨ ਦੇਣਾ। ਇਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਸਵਾਰੀ। ਸ਼ਾਇਦ ਜੇ ਮੈਂ ਰੁੱਸ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਤਾਂ ਉੱਥੇ ਮੇਰੀ ਜ਼ਿੰਦਗੀ ਨਰਕ ਬਣ ਜਾਂਦੀ। ਇਸ ਕਰਕੇ ਮੈਂ ਸਾਰੀਆਂ ਕੁੜੀਆਂ ਨੂੰ ਇਹੀ ਬੇਨਤੀ ਕਰਦੀ ਹਾਂ, ਕਦੇ ਵੀ ਕਿਸੇ ਜ਼ੁਲਮ ਦਾ ਇੰਨਾ ਜ਼ਿਆਦਾ ਨਾ ਸਹੋ ਕਿ ਡਰ ਕੇ ਆਪਣੀ ਜ਼ਿੰਦਗੀ ਦੁੱਖਾਂ ਵਿੱਚ ਨਾ ਪਾਓ। ਫਿਰ ਗਲਤ ਪਾਸੇ ਨਾ ਜਾਓ, ਆਪਣੇ ਹੱਕ ਲਈ ਥੋੜ੍ਹਾ ਜਿਹਾ ਲੜੋ ਤੇ ਹਿੰਮਤ ਕਰੋ, ਸਭ ਠੀਕ ਹੋ ਜਾਂਦਾ। ਇੱਕ ਦਿਨ ਤੁਸੀਂ ਆਪਣੀ ਸੱਚਾਈ ਦੇ ਰਾਹ 'ਤੇ ਚੱਲਦੇ ਹੋਏ ਜ਼ਰੂਰ ਕਾਮਯਾਬ ਹੋਵੋਗੇ। ਤਾਂ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਧੰਨਵਾਦ।